ਬਾਕੀ ਗੱਲ ਇਹ ਆ ਕਿ ਜਿੱਥੇ ਤੁਹਾਨੂੰ ਇਤਲਾਹ ਮਿਲਦੀ।
ਸੁਝਾਅ ਆਏ ਹੋਵੇ ਤਾਂ ਉਹ ਜ਼ਰੂਰ ਦੱਸਿਓ ਸਾਨੂੰ। ਇੱਕ ਜੀ ਸਾਈਜ਼ ਹੈ ਜੀ ਜਿਹੜੀ ਪ੍ਰੀਵੈਂਟੇਬਲ ਹੈ ਪੂਰੇ। ਪਹਿਲੀ ਗੱਲ ਤੁਹਾਨੂੰ ਇਹ ਜਾਣਕਾਰੀ ਹੋਣੀ ਚਾਹੀਦੀ ਹੈ, ਤੁਸੀਂ ਸਾਰਿਆਂ ਨੂੰ ਵੀ ਦੱਸੋ ਇਹਦੇ ਗੱਲ ਬਾਰੇ। ਇਹਦੇ ਲਈ ਤੁਸੀਂ ਆਪਣੇ ਇਲਾਕੇ ਦੇ ਬੜੀ ਇਹਦੇ ਬਾਰੇ ਗੱਲਾਂ ਆਉਂਦੀਆਂ ਜੀ, ਡੀ ਐਡਿਕਸ਼ਨ, ਇੱਕ ਨਸ਼ੇ ਤੋਂ ਛੁੱਟ ਕੇ ਦੂਜੇ ਨਸ਼ੇ ਤੇ ਹੋ ਜਾਂਦਾ ਹੈ, ਲੋਕਾਂ ਦੇ ਹੋਰ ਵੀ ਹੁੰਦੇ ਨੇ।
ਬਟ ਫਿਰ ਵੀ ਸਾਡੇ ਕੰਮਕਾਰ ਦੇ ਵਿੱਚ ਹੋਰ ਸੁਧਾਰ ਲਿਆਉਣ।
ਮੀਟਿੰਗ ਰਾਹੀਂ ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਜੀ, ਚਰਚਾ ਕਰਦੇ ਹਾਂ। ਪਰ ਡਰੱਗ ਦਾ ਇੱਕ ਪਹਿਲੂ ਇਹ ਵੀ ਹੈ ਜੀ ਕਿ ਪਬਲਿਕ ਵੱਲੋਂ ਪੂਰੀ ਪਾਰਟਿਸਿਪੇਸ਼ਨ ਹੋਵੇ, ਪੁਲਿਸ ਵੱਲੋਂ ਉਹਦੇ ਤੇ ਕਾਰਵਾਈ ਹੋਵੇ, ਤੇ ਜਦੋਂ ਪਰਿਵਾਰਾਂ ਨੂੰ ਪਤਾ ਹੁੰਦਾ ਹੈ ਕਿ ਕਈ ਸਟੈਪ ਨੇ ਪੰਜਾਬ ਪੁਲਿਸ ਦੇ। ਪਹਿਲੀ ਗੱਲ ਹੈ ਜੀ, ਪੰਜਾਬ ਪੁਲਿਸ ਜੇ ਉਹ ਬੱਚਾ
ਥਾਣੇ ਮੂਹਰੇ ਜਾਂਦੇ ਹੁੰਦੇ ਤਾਂ ਮੱਥਾ ਟੇਕ ਕੇ ਲੰਘਦੇ ਸੀ, ਪੁਲਿਸ ਦਾ ਡਰ ਇੰਨਾ ਸੀ। ਪਰ ਹੁਣ ਪੁਲਿਸ ਦੇ ਐਫਰਟਾਂ ਨਾਲ ਅੱਜ ਹਰ ਇੱਕ ਬੰਦਾ ਬੇਝਿਜਕ ਪੁਲਿਸ ਕੋਲ ਜਾ ਸਕਦਾ, ਪੁਲਿਸ ਉਸ ਨੂੰ ਕੋਆਪਰੇਟ ਕਰਦੀ ਆ। ਪਹਿਲਾਂ ਵਾਂਗ ਨਹੀਂ ਹੈਗਾ ਵੀ ਚਾਰ ਬੰਦੇ ਮੋਹਤਬਰ ਪਹਿਲਾਂ ਉਹਨਾਂ ਕੋਲ ਜਾਓ, ਫਿਰ ਉਹਨਾਂ ਨੂੰ ਨਾਲ ਥਾਣੇ ਲੈ ਕੇ ਜਾਓ। ਪਰ ਇਸ ਤਰ੍ਹਾਂ ਦੀ ਹੁਣ ਕੋਈ ਗੱਲਬਾਤ ਨਹੀਂ, ਕੋਈ ਵੀ ਬੰਦਾ ਪੁਲਿਸ ਦੀ ਹੈਲਪ ਲੈਣ ਲਈ ਬਿਨਾਂ ਝਿਜਕ ਪੁਲਿਸ ਦੇ ਕੋਲ ਜਾ ਸਕਦਾ। ਪੁਲਿਸ ਨੇ ਜਿਹੜਾ ਇਹ ਅੱਜ ਦਾ ਸੰਪਰਕ ਪ੍ਰੋਗਰਾਮ ਉਲੀਕਿਆ ਹੋਇਆ ਹੈਗਾ, ਪੰਜਾਬ ਸਰਕਾਰ ਨੇ ਸਾਡੇ ਡੀਜੀਪੀ ਸਾਹਿਬ ਵੱਲੋਂ ਜਿਹੜੇ ਐਫਰਟ ਕੀਤੇ ਜਾ ਰਹੇ ਨੇ, ਬੜੇ ਵਧੀਆ ਐਫਰਟ ਹੈਗੇ ਨੇ, ਜਿਨ੍ਹਾਂ ਨਾਲ ਪੁਲਿਸ ਦਾ ਤੇ ਲੋਕਾਂ ਦਾ ਰਿਸ਼ਤਾ ਬੜਾ ਨੇੜੇ ਦਾ ਬਣ।
ਮੈਡਮ ਐਸਐਸਪੀ ਸਾਹਿਬ, ਸਾਡੇ ਖਮਾਣੋਂ ਦੇ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ।
ਸਮਾਨ ਚੋਰੀ ਕਰਕੇ ਵੇਚਦਾ। ਹੌਲੀ ਹੌਲੀ ਉਹ ਵੱਡੇ ਕ੍ਰਾਈਮ ਦੇ ਵਿੱਚ ਜਿਹੜਾ ਨਸ਼ੇ ਖਾਣ ਵਾਲਾ ਬੰਦਾ ਆਦੀ ਹੋ ਗਿਆ, ਵੱਡੇ ਕ੍ਰਾਈਮ ਦੇ ਵਿੱਚ ਉਹ ਆਪਣਾ ਹੱਥ ਪਸਾਰਨਾ ਸ਼ੁਰੂ ਕਰ ਦਿੰਦਾ। ਘਰ ਦੇ ਵਿੱਚੋਂ ਚੋਰੀਆਂ ਕਰੇਗਾ, ਉਸ ਦੇ ਵਿੱਚੋਂ ਬਾਹਰ ਚੋਰੀਆਂ ਕਰੇਗਾ। ਜਦੋਂ ਹੋਰ ਮਾੜੇ ਬੰਦਿਆਂ ਨਾਲ ਉਹਦੇ ਸੰਬੰਧ ਪੈਦਾ ਹੋ ਜਾਣਗੇ ਤਾਂ ਉਹ ਡਕੈਤੀਆਂ, ਕਤਲ ਦੇ ਵਿੱਚ, ਜਿਹੜੇ ਵੱਡੇ ਵੱਡੇ ਕ੍ਰਾਈਮ ਦੇ ਵਿੱਚ ਉਹ ਬੰਦਾ ਆਪਣੇ ਨਸ਼ੇ ਦੀ ਪੂਰਤੀ ਖਾਤਰ ਅੱਗੇ ਆਪਣਾ ਹੱਥ ਜਿਹੜਾ ਵਧਾਉਣ ਲੱਗ ਪੈਂਦਾ। ਇਹ ਸਮਝਣਾ ਕਿ ਸਭ ਤੋਂ ਵੱਡੀ ਜਿਹੜੀ ਜ਼ਿੰਮੇਵਾਰੀ ਉਹ ਪੇਰੈਂਟਸ ਦੀ, ਮਾਂ ਪਿਓ ਦੀ। ਜਦੋਂ ਮਾਂ ਪਿਓ ਨੂੰ ਪਤਾ ਲੱਗਦਾ ਕਿ ਬੱਚਾ ਨਸ਼ੇ ਲੈ ਕੇ ਆਉਂਦਾ ਹੈ, ਤਾਂ ਉਹਨਾਂ ਕਦੀ ਨਹੀਂ ਪੁਲਿਸ ਨੂੰ ਦੱਸਿਆ ਵੀ ਇਹ ਫਲਾਣੀ ਥਾਂ ਤੋਂ ਲੈ ਕੇ ਆਉਂਦਾ, ਉੱਥੇ ਕੰਟਰੋਲ ਕੀਤਾ ਜਾਵੇ। ਕੋਈ ਪੇਰੈਂਟਸ ਨਹੀਂ ਦੱਸਦਾ, ਡਰਦੇ ਨੇ। ਦੇਖੋ, ਪੁਲਿਸ ਨੂੰ ਜਿਹੜੀ ਤੁਸੀਂ ਕੋਈ ਇਨਫੋਰਮੇਸ਼ਨ ਦਿਓਗੇ, ਅਸੀਂ ਹਮੇਸ਼ਾ ਸੀਕ੍ਰੇਟ ਰੱਖਣੀ ਹੈ। ਪੰਜਾਬ ਗਵਰਨਮੈਂਟ ਵੱਲੋਂ, ਸਾਡੇ ਪੁਲਿਸ ਡਿਪਾਰਟਮੈਂਟ ਵੱਲੋਂ ਨੰਬਰ ਦਿੱਤੇ ਗਏ ਨੇ, ਉਹਨਾਂ ਨੰਬਰ ਤੇ ਕਾਲ ਕਰੋ। ਹਰੇਕ ਗੱਲ ਤੁਹਾਡੀ ਨੂੰ ਅਸੀਂ ਸੀਕ੍ਰੇਟ ਰੱਖਾਂਗੇ। ਔਰ ਆਪ ਦੇ ਵਿੱਚ ਜੁਰਤ ਕਾਇਮ ਕਰੋ ਪਹਿਲੇ ਵੀ ਜਿਹੜਾ ਕੋਈ ਨਸ਼ੇੜੀ ਕਿਸੇ ਤੋਂ ਨਸ਼ਾ ਲੈ ਕੇ ਆਉਂਦਾ ਹੈ, ਜਿਹੜਾ ਸਪਲਾਇਰ ਹੈ, ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਜ਼ਰੂਰ ਦੇਣੀ, ਤਾਂ ਕਿ ਪੁਲਿਸ ਜਿਹੜੀ ਉਹ ਸਪਲਾਇਰ ਦੇ ਉੱਤੇ ਸ਼ਿਕੰਜਾ ਕੱਸ ਸਕੇ।
ਜਿੰਨੇ ਵੀ ਸਮਗਲਰ ਨੇ, ਸਪਲਾਇਰ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਅਸੀਂ ਫਰੀਜ਼ ਕਰਾਈਆਂ ਨੇ। ਬਕਾਇਦਾ ਪਿੰਡਾਂ ਦੇ ਵਿੱਚ ਅਸੀਂ ਅਨਾਉਂਸਮੈਂਟ ਵੀ ਕਰਾਉਣੇ ਆ। ਓਕੇ ਜੀ, thank you. ਵਧੀਆ ਤੁਹਾਡੀ ਨਿਕਲ ਕਰੋ ਸਰ।